ਅਸੀਂ ਤਾਂ ਫਿਰ ਹੱਥ ਬੰਨ੍ਹਣੇ ਹੁੰਦੇ ਨੇ। ਹਰ ਇੱਕ ਬੰਦੇ ਦੀ ਡਿਊਟੀ ਅਸਾਈਨ ਹੈ, ਆਪਦੇ ਲੈਵਲ ਤੇ ਕੋਈ ਨਹੀਂ ਹੁੰਦੀ ਆਪਦੀ।
ਕੁਸ਼ਤੀ ਵਾਲੇ ਬੱਚੇ ਜਿਹੜੇ, ਉਹ ਵੀ ਇਸ ਤਿਆਰ ਰਹਿਣ। ਇਸ ਮੈਚ ਤੋਂ ਬਾਅਦ ਉਹਨਾਂ ਦਾ ਵੀ ਮੈਚ ਹੋਵੇਗਾ। ਉਹ ਵੀ ਆਪਦੇ ਆਪ ਨੂੰ ਵਾਰਮ ਅਪ ਰੱਖਣ ਜੀ। ਸੁਖਦੀਪ ਵਰਸਸ ਰਾਜਵੀਰ, ਅਰਹਮ ਜੈਨ ਵਰਸਸ ਲਖਵੀਰ ਰਾਮ।
ਮੇਰੀ ਜਾਣ ਪਹਿਚਾਣ ਵਾਲਾ ਜਾਂ ਕੋਈ ਹੋਰ ਵਿਅਕਤੀ ਨਸ਼ਾ ਕਰਦਾ, ਤਾਂ ਉਸ ਨੂੰ ਨਸ਼ਾ ਛੱਡਣ ਲਈ ਪ੍ਰੇਰਿਤ ਕਰਾਂਗਾ। ਜੇਕਰ ਕੋਈ ਵਿਅਕਤੀ ਨਸ਼ਾ ਵੇਚਦਾ ਹੈ, ਤਾਂ ਮੈਂ ਇਸ ਦੀ ਸੂਚਨਾ ਪੁਲਿਸ ਨੂੰ ਦੇਵਾਂਗਾ। ਨਸ਼ਾ ਇੱਕ ਬਹੁਤ ਵੱਡੀ ਬੁਰਾਈ ਹੈ, ਜਿਸ ਨੂੰ ਖਤਮ ਕਰਨ
ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਇਹ ਨਸ਼ੇ ਦੇ ਉਲਟ ਮੁਹਿੰਮ ਚਲਾਈ ਜਾ ਰਹੀ ਹੈ, ਬਹੁਤ ਵਧੀਆ ਢੰਗ ਨਾਲ ਮੁਕਤਸਰ ਦੇ ਵਿੱਚ ਸਾਡੇ ਐਸਐਸਪੀ ਸਾਹਿਬ ਵੱਲੋਂ, ਸਾਰੇ ਹੀ ਐਸਐਸਪੀ ਸਾਹਿਬ ਦੇ ਸਟਾਫ ਵੱਲੋਂ ਜਿਹੜਾ ਇਹ ਅੱਜ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਖੇਡਾਂ ਦਾ, ਉਹ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਜਦੋਂ ਖਿਡਾਰੀ ਮੈਦਾਨ ਦੇ ਵਿੱਚ ਆਉਂਦੇ ਹੈ ਤਾਂ ਉਹ ਨਸ਼ੇ ਤੋਂ ਜ਼ਰੂਰ ਦੂਰ ਹੁੰਦੇ ਹੈ। ਬਾਕੀ ਸਾਰੇ ਜਿਹੜੇ ਮੁੱਖ ਮਹਿਮਾਨ ਆਏ ਸੀ, ਡੀਸੀ ਸਾਹਿਬ, ਆਈਜੀ ਸਾਹਿਬ, ਜਿੰਨੇ ਵੀ ਸੈਸ਼ਨ ਜੱਜ ਸਾਹਿਬ, ਸਾਰਿਆਂ ਨੇ ਆਪਦੀ ਆਪਦੀ ਸਪੀਚ ਦੇ ਵਿੱਚ ਜਿਹੜਾ ਨਸ਼ੇ ਬਾਰੇ ਜਾਣਕਾਰੀ ਦਿੱਤੀ, ਉਹ ਬੱਚਿਆਂ ਤੋਂ ਬੱਚੇ ਕੁਝ ਨਾ ਕੁਝ ਸਿੱਖ ਕੇ ਜਾਂਦੇ ਹੈ। ਇਹੋ ਜਿਹੇ ਜਿਹੜੇ ਪ੍ਰੋਗਰਾਮ ਜੇ ਆਯੋਜਿਤ ਹੁੰਦੇ ਰਹਿਣਗੇ ਤਾਂ ਆਪਾਂ ਇਹੋ ਜਿਹੇ ਸੈਮੀਨਾਰ ਕਰਦੇ ਰਵਾਂਗੇ ਤਾਂ ਬੱਚਿਆਂ ਨੂੰ ਸਿੱਖਿਆ ਜ਼ਰੂਰ ਮਿਲਦੀ ਰਹੂਗੀ। ਮੈਂ ਮੁੱਖ ਮੰਤਰੀ ਸਾਹਿਬ ਦਾ ਤੇ ਸਾਰੇ ਹੀ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਅੱਜ ਉਪਰਾਲਾ ਕੀਤਾ ਕਿ ਅੱਜ ਸਾਰੇ ਹੀ ਡਿਸਟ੍ਰਿਕਟ ਦੇ ਵਿੱਚ, ਮੇਰੇ ਖਿਆਲ ਐਸਐਸਪੀ ਸਾਹਿਬ ਦੱਸ ਰਹੇ ਸੀ ਕਿ ਮੁਕਤਸਰ ਡਿਸਟ੍ਰਿਕਟ ਦੇ ਵਿੱਚ ਚਾਰ ਕਸਬਿਆਂ ਦੇ ਵਿੱਚ ਚਾਰੇ ਥਾਵਾਂ ਤੇ ਅੱਜ ਜਿਹੜਾ ਇਹ ਪ੍ਰੋਗਰਾਮ ਹੋਇਆ, ਇਹਦਾ ਬਹੁਤ ਵੱਡਾ ਯੋਗਦਾਨ ਰਹੂਗਾ ਨਸ਼ਾ ਛੁਡਾਉਣ ਦੇ ਵਿੱਚ, ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਵਿੱਚ।
ਅੱਜ ਕੌਮਾਂਤਰੀ ਨਸ਼ਾ ਵਿਰੋਧੀ ਦਿਵਸ ਦੇ ਉਪਲਕਸ਼ ਦੇ ਵਿੱਚ ਅਸੀਂ ਮੁਕਤਸਰ ਕੇ ਜੋ ਚਾਰੋਂ ਸਬ ਡਿਵੀਜ਼ਨ ਹੈਗੇ, ਉੱਥੇ ਸਪੋਰਟਸ ਇਵੈਂਟ ਕੰਡਕਟ ਕਰਵਾਏ ਹੈਗੇ, ਜਿਹਦੇ ਵਿੱਚ ਅਸੀਂ ਬੇਸਿਕਲੀ ਜੋ ਪੰਜਾਬ ਸਰਕਾਰ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜੋ ਇੱਕ ਮੁਹਿੰਮ ਚਾਲੂ ਕੀਤੀ ਗਈ ਹੈ ਨਸ਼ਾ ਦੇ ਖਿਲਾਫ, ਉਸੀ ਕੜੀ ਦੇ ਵਿੱਚ ਅਸੀਂ ਪਹਿਲੇ ਵੀ ਇਹ ਉਪਰਾਲੇ ਕਰਦੇ ਰਹਿੰਦੇ ਹੈਗੇ ਔਰ ਆਗੇ ਵੀ ਅਸੀਂ ਇੱਕ ਕੰਟੀਨਿਊਅਸ ਸਾਡਾ ਪ੍ਰੋਸੈਸ ਹੈਗਾ। ਜੋ ਪਹਿਲਾਂ ਤੋਂ ਜੋ ਪੁਲਿਸ ਦਾ ਕੰਮ ਹੈਗਾ, ਉਹ ਇਨਫੋਰਸਮੈਂਟ ਦਾ ਹੈਗਾ। ਜਿਹੜੇ ਵੀ ਜੋ ਨਸ਼ੇ ਦੇ ਕੰਮ ਕਰਦੇ ਹੈਗੇ, ਸੌਦਾਗਰ ਹੈਗੇ, ਉਹਨਾਂ ਨੂੰ ਮੈਂ ਚੇਤਾਵਨੀ ਦਿੰਦਾ ਹਾਂ ਕਿ ਉਹ ਜਾਂ ਤਾਂ ਮੁਕਤਸਰ ਛੱਡ ਕੇ ਚਲੇ ਜਾਏ, अदरवाइज उनके खिलाफ जितनी सख्त कार्रवाई होगी वो ਅਸੀਂ कर भी रहे हैं और आगे भी करेंगे। उन्होंने जो काली कमाई से अपनी जो संपत्तियां बनाई ਹੈਗੀ, ਅਸੀਂ 2024 ਦੇ ਵਿੱਚ ਮੁਕਤਸਰ ਪੁਲਿਸ ਵੱਲੋਂ ਤਕਰੀਬਨ 3 ਕਰੋੜ ਕੀ ਪ੍ਰਾਪਰਟੀ ਉਹਨਾਂ ਦੀ ਅਸੀਂ ਹੁਣ ਤੱਕ ਫਰੀਜ਼ ਕਰਵਾ ਚੁੱਕੇ ਹੈਗੇ ਔਰ ਆਗੇ ਵੀ ਇਹ ਪ੍ਰੋਸੈਸ ਕੰਟੀਨਿਊ ਰਹੇਗਾ। ਇਹਦੇ ਨਾਲ ਹੀ ਜੋ ਸਾਡਾ ਜੋ ਡਰੱਗ ਡੀ ਐਡਿਕਸ਼ਨ ਕੀ ਮੁਹਿੰਮ ਹੈਗੀ, ਜੋ ਦਲਦਲ ਦੇ ਵਿੱਚ ਫਸ ਗਏ ਹੈਗੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਮਾਧਿਅਮ ਸੇ ਅਸੀਂ ਉਨਕਾ ਨਸ਼ਾ ਛੁਡਾਣੇ ਵੱਲ ਵੀ ਸਿਵਲ ਪ੍ਰਸ਼ਾਸਨ, ਸਾਡੇ ਡੀਸੀ ਸਾਹਿਬ ਸਾਡੇ ਨਾਲ ਹੈਗੇ ਔਰ ਜੋ ਇਨਕਾ ਮਹਿਕਮਾ ਹੈਗਾ, ਉਹ ਇਸਮੇਂ ਸਾਡਾ ਪੂਰਾ ਸਹਿਯੋਗ ਦੇ ਰਿਹਾ ਹੈਗਾ ਔਰ ਇਹ ਵੀ ਅਸੀਂ ਕੰਟੀਨਿਊਅਸ ਚਲਾਏਂਗੇ। ਜੋ ਥਰਡ ਪਾਰਟ ਹੈਗਾ ਸਾਡਾ, ਜੋ ਅਵੇਅਰਨੈਸ ਡਰਾਈਵ ਹੈਗੀ, ਅਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ ਔਰ ਲੋਕਾਂ ਨੂੰ ਅਵੇਅਰ ਕਰਦੇ ਹੈਗੇ। ਮੈਂ ਮੁਕਤਸਰ ਕੇ ਵਸਨੀਕਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਤੁਸੀਂ ਕੋਈ ਵੀ ਤੁਹਾਡੇ ਕੋਲ ਇਨਫੋਰਮੇਸ਼ਨ ਹੈ, ਮੇਰੇ ਨਾਲ ਆ ਕੇ ਸੀਧਾ ਸ਼ੇਅਰ ਕਰ ਸਕਦੇ ਹੈਗੇ, ਤਾਂ ਕਿ ਅਸੀਂ ਪੂਰੇ ਮੁਕਤਸਰ ਵਾਸੀ ਔਰ ਪੁਲਿਸ ਔਰ ਸਿਵਲ ਮਹਿਕਮਾ ਮਿਲ ਕੇ ਔਰ ਜੋ ਇਹ ਰੰਗਲਾ ਪੰਜਾਬ ਕੀ ਜੋ ਬਣਾਨੇ ਕੀ ਸੀਐਮ ਸਾਹਿਬ ਕੀ ਮੁਹਿੰਮ ਹੈ, ਉਸ ਨੂੰ ਅਸੀਂ ਕਾਮਯਾਬ ਕਰ ਸकें।